ਵਿੱਚ ਲਾਈ।
ਤੇ ਡਾਕਟਰ ਵੱਲੋਂ ਉਸ ਟਾਈਮ ਮੌਕੇ ਤੇ ਅ, ਅ, ਨਾ ਕੀਤੀ ਗਈ, ਰੌਲਾ ਪਾਇਆ ਗਿਆ ਤੇ ਇਹ ਉੱਥੋਂ ਚਲੇ ਗਏ ਤੇ ਜਿਹੜਾ ਦਸ ਹਜ਼ਾਰ ਰੁਪਈਆ ਉੱਥੇ ਉਹਨੂੰ ਉਸ ਦੇ ਟੇਬਲ ਤੇ ਡਾਕਟਰ ਦੇ ਰੱਖ ਦਾਖਲ ਹੋਇਆ ਸੀ ਜਗਮੀਤ ਸਿੰਘ। ਉਹ ਉਹ ਕੋਈ ਨਾ ਕੋਈ ਇਸ ਡਾਕਟਰ ਨੂੰ ਅ, ਪੈਸੇ ਦੇ ਕੇ, ਦਸ ਹਜ਼ਾਰ ਰੁਪਈਆ ਦੀ ਰਿਸ਼ਵਤ ਦੇ ਕੇ ਕੋਈ ਰਿਜ਼ਲਟ ਲੈਣਾ ਚਾਹੁੰਦਾ ਸੀ ਕਿ ਇਹ ਪੂਰਨ ਸਿੰਘ ਦੇ ਘਰੇ ਕੋਈ ਅੱਠ ਨੌ ਆਪਣੇ ਨਾਲ ਲੜਕੇ ਲੈ ਕੇ ਤੇ ਉਸਦੇ ਘਰ ਤੇ ਅਟੈਕ ਕਰ ਦਿੰਦਾ ਤੇ ਉਸਦੇ ਘਰ ਦੀ ਕਾਫੀ ਭੰਨਤੋੜ ਕਰਦਾ ਹੈ। ਮੈਂ ਕਿਉਂਕਿ ਇਹ ਉਸੇ ਕ- ਪੂਰਨ ਦੇ ਘਰੇ ਗਿਆ ਸੀਗਾ ਤੇ ਆਪ ਵੀ ਦਾਖਲ ਹੋ ਗਿਆ ਸੀ ਤੇ ਇਸ ਦੇ ਨਾਲ ਕੋਈ ਇਸ ਦੇ ਸਾਥੀ ਆਏ ਤੇ ਉਹਨਾਂ ਨੇ ਡਾਕਟਰ ਨੂੰ ਪੈ- ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਵੀ ਇਸ ਦੇ ਵਿੱਚ ਕੋਈ ਕਰਾਸ ਕੇਸ ਬਣ ਜੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਅਰਾਈਆਂਵਾਲਾ ਵਿਖੇ ਬੀਤੀ ਰਾਤ ਕੁਝ ਲੋਕ ਇੱਕ ਵਿਅਕਤੀ ਦੇ ਘਰ ਵੜ ਜਾਂਦੇ ਆ, ਤੋੜ-ਫੋੜ ਕਰਦੇ ਆ ਤੇ ਫਿਰ ਪੁਲਿਸ ਨੂੰ ਸ਼ਿਕਾਇਤ ਹੁੰਦੀ ਆ, ਪੁਲਿਸ ਪਹੁੰਚਦੀ ਆ, ਪਰਚਾ ਦਰਜ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਇੱਕ ਨਵੀਂ ਕਹਾਣੀ ਸ਼ੁਰੂ ਹੁੰਦੀ ਆ। ਪੁਲਿਸ ਨੇ ਹੁਣ ਇਸ ਮਾਮਲੇ ਵਿੱਚ ਦੋ ਪਰਚੇ ਦਰਜ ਕੀਤੇ ਆ। ਇੱਕ ਤਾਂ ਉਹਨਾਂ ਦੇ ਘਰ ਵੜ ਕੇ ਤੋੜ-ਫੋੜ ਕਰਨ ਦਾ ਪਰਚਾ ਦਰਜ ਕਰ ਲਿਆ, ਸੀਸੀਟੀਵੀ ਦੇ ਆਧਾਰ ਤੇ ਸ਼ਨਾਖਤ ਕਰਕੇ ਨੌਂ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਦੂਜਾ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਉਸ ਦੇ ਬਾਰੇ Faridkot ਦੇ ਡੀਐਸਪੀ ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਹੜੀ ਧਿਰ ਨੇ ਘਰੇ ਵੜ ਕੇ ਤੋੜ-ਫੋੜ ਕੀਤੀ ਸੀ ਤੇ ਉਹਨਾਂ ਨੇ ਦੂਸਰੀ ਧਿਰ ਦੇ ਜਿਨ੍ਹਾਂ ਦੇ ਘਰੇ ਵੜ ਕੇ ਤੋੜ-ਫੋੜ ਕੀਤੀ ਸੀ, ਉਹਨਾਂ ਤੇ ਕਰਾਸ ਕੇਸ ਬਣਾਉਣ ਦੇ ਲਈ ਖੁਦ ਹਸਪਤਾਲ ਦਾਖਲ ਹੋ ਗਏ ਤੇ ਹਸਪਤਾਲ ਦਾਖਲ ਹੋ ਕੇ ਡਾਕਟਰ ਨੂੰ ਦਸ ਹਜ਼ਾਰ ਰੁਪਈਆ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਤਾਂ ਕਿ ਉਹ ਆਪਣੀ ਕੇਸ ਆ ਜਿਹੜਾ ਸਟਰੋਂਗ ਬਣਾ ਸਕਣ ਤੇ ਕਰਾਸ ਕੇਸ ਤਕੜਾ ਬਣ ਸਕੇ। ਇਸ ਨੂੰ ਲੈ ਕੇ ਡਾਕਟਰ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਕਿ ਉਸ ਨੂੰ ਪੈਸੇ ਦਿੱਤੇ ਜਾ ਰਹੇ ਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਉਹ ਪੈਸੇ ਦਸ ਹਜ਼ਾਰ ਰੁਪਈਆ ਵੀ ਬਰਾਮਦ ਕਰ ਲਿਆ ਤੇ ਡਾਕਟਰ ਦੀ ਸ਼ਿਕਾਇਤ ਤੇ ਤਿੰਨ ਵਿਅਕਤੀਆਂ ਦੇ ਖਿਲਾਫ ਇਸ ਮਾਮਲੇ ਵਿੱਚ ਵੀ ਕੇਸ ਦਰਜ ਕਰ ਲਿਆ ਕਿ ਕਰਾਸ ਕੇਸ ਬਣਾਉਣ ਦੇ ਚੱਕਰ ਦੇ ਵਿੱਚ ਰਿਸ਼ਵਤ ਦਿੱਤੀ ਜਾ ਰਹੀ ਸੀ। ਯਾਨੀ ਇਸ ਮਾਮਲੇ ਦੇ ਵਿੱਚ ਇੱਕ ਤਾਂ ਘਰੇ ਵੜ ਕੇ ਕੁੱਟਮਾਰ ਕਰਨ ਦਾ ਪਰਚਾ ਦਰਜ ਹੋ ਗਿਆ, ਤੋੜਫੋੜ ਕਰਨ ਦਾ ਪਰਚਾ ਦਰਜ ਹੋ ਗਿਆ ਤੇ ਇੱਕ ਰਿਸ਼ਵਤ ਦੇ ਕੇ ਕਰਾਸ ਕੇਸ ਬਣਾਉਣ ਦੀ ਕੋਸ਼ਿਸ਼ ਕਰਨ ਦਾ ਪਰਚਾ ਦਰਜ ਹੋ ਗਿਆ।
ਪੂਰਨ ਸਿੰਘ ਤੇ ਭੁਪਿੰਦਰ ਸਿੰਘ ਦਾ ਇਹਨਾਂ ਦਾ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਹੈ। ਇਹਨਾਂ ਇਹਨਾਂ ਦੇ ਵਿੱਚ ਪਹਿਲਾਂ ਵੀ ਇੱਕ ਵਾਰੀ ਲੜਾਈ ਹੋ ਚੁੱਕੀ, ਜਿਹਦੇ 'ਚ ਦੋ ਸੌ ਸਤਾਰਾਂ ਬਟਾ ਚੌਵੀ ਮੁਕੱਦਮਾ ਜਿਹੜਾ ਸਾਡੇ ਸਦਰ ਅ, ਦਰਜ ਸੀ। ਕੱਲ੍ਹ ਫਿਰ ਰਾਤ ਨੂੰ ਦੁਬਾਰਾ ਅ, ਲੜਾਈ ਹੋਈ। ਜਿਹੜਾ ਇਹ ਜਿਹੜਾ ਅ, ਜਗਮੀਤ ਸਿੰਘ ਹੈ, ਇਹ ਪੂਰਨ ਸਿੰਘ ਦੇ ਘਰੇ ਕੋਈ ਅੱਠ ਨੌ ਆਪਣੇ ਨਾਲ ਲੜਕੇ ਲੈ ਕੇ ਤੇ ਉਸਦੇ ਘਰ ਤੇ ਅਟੈਕ ਕਰ ਦਿੰਦਾ ਤੇ ਉਸਦੇ ਘਰ ਦੀ ਕਾਫੀ ਭੰਨਤੋੜ ਕਰਦਾ ਹੈ ਤੇ ਜਿਹੜਾ ਅ, ਪੂਰਨ ਸਿੰਘ ਨੂੰ ਕਾਫੀ ਸੱਟਾਂ ਲੱਗਦੀਆਂ ਤੇ ਜਿਹੜਾ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਜਿਹੜਾ ਇਸ ਵਾਰ ਐਡਮਿਟ ਹੈ। ਤੇ ਇਸ ਸੰਬੰਧ ਵਿੱਚ ਜਿਹੜਾ ਅ, ਅ, ਜਿਹੜਾ ਨਾ ਜਿਸ ਨੇ ਅਟੈਕ ਕੀਤਾ ਜਗਮੀਤ ਸਿੰਘ, ਇਹ ਵੀ ਅ, ਆਪਦਾ ਉੱਥੇ ਮੈਡੀਕਲ ਕਾਲਜ ਪਹੁੰਚ ਜਾਂਦਾ ਵੀ ਮੈਨੂੰ ਵੀ ਉਸ ਟਾਈਮ ਸੱਟ ਲੱਗੀ ਹੈ। ਇਹ ਜਿਹੜਾ ਸੀ ਇਸ ਦੇ ਵਿੱਚ ਇਹਦਾ ਮੁਕੱਦਮਾ ਨੰਬਰ ਅੱਸੀ ਅੱਸੀ ਬਟਾ ਪੱਚੀ ਜਿਹੜਾ ਸਦਰ Faridkot ਵਿਖੇ ਇਹਦੇ ਵਿੱਚ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਕਰ ਰਹੇ। ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਕਰ ਰਹੇ ਹਾਂ, ਕਿਉਂਕਿ ਵੀ ਇਹ ਇਹਨਾਂ ਸੀਸੀਟੀਵੀ ਫੁਟੇਜ ਆ ਗਈ ਹੈ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ। ਇਸ ਦੇ ਵਿੱਚ ਇਹ ਇੱਕ ਦੱਸਣਯੋਗ ਹੈ, ਅਸੀਂ ਇੱਕ ਮੁਕੱਦਮਾ ਨੰਬਰ ਦੋ ਸੌ ਇੱਕ ਮੁਕੱਦਮਾ ਅਸੀਂ ਇੱਕ ਡਾਕਟਰ ਨੇ ਉੱਥੇ ਅ, ਡਾਕਟਰ ਵਾਸ ਅਹਿਮਦ ਖਾਨ, ਉਹ ਉਹਨਾਂ ਦੇ ਬਿਆਨਾਂ 'ਤੇ ਅਸੀਂ ਇੱਕ ਸੌ ਉਣਾਹਠ ਇੱਕ ਸੌ ਉਣਾਹਠ ਬਟਾ ਪੱਚੀ ਮੁਕੱਦਮਾ ਪੀਸੀ ਐਕਟ ਦਾ ਦਰਜ ਕੀਤਾ ਹੈ। ਉਹਦੇ 'ਚ ਇਹ ਦੱਸਣਯੋਗ ਹੈ ਕਿ ਵੀ ਜਿਹੜਾ ਇਹ ਅ, ਜਿਹੜਾ ਜਿੰਨਾ ਜਿਹੜੇ ਦਾਖਲ ਹੋਇਆ ਸੀ ਜਗਮੀਤ ਸਿੰਘ, ਉਹ ਉਹ ਕੋਈ ਨਾ ਕੋਈ ਇਸ ਡਾਕਟਰ ਨੂੰ ਅ, ਪੈਸੇ ਦੇ ਕੇ, ਦਸ ਹਜ਼ਾਰ ਰੁਪਈਆ ਦੀ ਰਿਸ਼ਵਤ ਦੇ ਕੇ ਕੋਈ ਰਿਜ਼ਲਟ ਲੈਣਾ ਚਾਹੁੰਦਾ ਸੀ ਕਿ ਮੈਂ, ਕਿਉਂਕਿ ਇਹ ਉਸੇ ਪੂਰਨ ਦੇ ਘਰੇ ਗਿਆ ਸੀਗਾ ਤੇ ਆਪ ਵੀ ਦਾਖਲ ਹੋ ਗਿਆ ਸੀ, ਤੇ ਇਸ ਦੇ ਨਾਲ ਕੋਈ ਇਸ ਦੇ ਸਾਥੀ ਆਏ ਤੇ ਉਹਨਾਂ ਨੇ ਡਾਕਟਰ ਨੂੰ ਪੈ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਵੀ ਇਸ ਦੇ ਵਿੱਚ ਕੋਈ ਕਰਾਸ ਕੇਸ ਬਣ ਜੇ, ਤੇ ਡਾਕਟਰ ਵੱਲੋਂ ਉਸ ਟਾਈਮ ਮੌਕੇ ਤੇ ਅ, ਅ, ਨਾ ਕੀਤੀ ਗਈ, ਰੌਲਾ ਪਾਇਆ ਗਿਆ ਤੇ ਇਹ ਉੱਥੋਂ ਚਲੇ ਗਏ। ਤੇ ਜਿਹੜਾ ਦਸ ਹਜ਼ਾਰ ਰੁਪਈਆ ਉੱਥੇ ਉਹਨੂੰ ਉਸ ਦੇ ਟੇਬਲ ਤੇ ਡਾਕਟਰ ਦੇ ਰੱਖ ਦੇ, ਡਾਕਟਰ ਨੇ ਸਾਨੂੰ ਇੱਕ ਅਹ, ਦਰਖਾਸਤ ਮਾਰ ਕੇ ਸਾਨੂੰ ਦੇ ਦਿੱਤੀ, ਉਹ ਐਪਲੀਕੇਸ਼ਨ ਦਿੱਤੀ ਡਾਕਟਰ ਸਾਹਿਬ ਵੱਲੋਂ ਆਈ ਤੇ ਨਾਲ ਹੀ ਦਸ ਹਜ਼ਾਰ ਰੁਪਈਆ, ਤੇ ਅਸੀਂ ਇਹਨਾਂ ਤੇ ਦੋ ਤਿੰਨ ਜਣੇ ਤੇ ਅਸੀਂ ਮੁਕੱਦਮਾ ਦਰਜ ਕਰਾਂਗੇ ਤੇ ਪੀਸੀ ਐਕਟ ਦਾ ਜਿਹੜਾ ਇਹਨਾਂ ਤੇ ਉਹਨਾਂ ਦੀ ਵੀ ਅਹ, ਗ੍ਰਿਫਤਾਰੀ ਕਰਾਂਗੇ।
ਸਰ, ਕੁੱਲ ਕਿੰਨੇ ਬੰਦੇ ਜਿਨ੍ਹਾਂ ਨੇ ਘਰ 'ਚ ਹਮਲਾ ਕੀਤਾ?
ਇੱਕ ਨੌ ਤੋਂ ਦਸ ਪਰਸਨ ਸੀ ਜਿਹੜੇ ਸੀਸੀਟੀਵੀ ਫੁਟੇਜ 'ਚ ਆਉਂਦੇ ਨੇ, ਤੇ ਇਹ ਹੁਣ ਸੀਸੀਟੀਵੀ ਫੁਟੇਜ ਦੇ ਅਹ, ਬਿਹਾਫ ਤੇ ਅਸੀਂ ਇਹਨਾਂ ਨੂੰ ਅਸੀਂ ਨੌ ਬੰਦਿਆਂ ਦੇ ਬਾਈ ਨੇਮ ਬਾਈ ਨੇਮ ਹੀ ਅਸੀਂ ਨੌ ਬੰਦਿਆਂ ਤੇ ਮੁਕੱਦਮਾ ਦਰਜ ਕੀਤਾ।
ਸਰ, ਇਹਦੇ ਜ਼ਖਮੀ ਕਿੰਨੇ ਕੁ ਜਣੇ ਹੋਏ ਆ ਜੀ?
ਇਸ ਤੇ ਜਿਹੜਾ ਮੇਨ ਤਾਂ ਪੂਰਨ ਸਿੰਘ ਤੇ ਕਾਫੀ ਸੱਟਾਂ ਲੱਗੀਆਂ, ਜਿਹੜਾ ਇਸ ਟਾਈਮ ਦਾਖਲ, ਇੱਕ ਹੋਰ ਇਸ ਦੇ ਨਾਲ ਦਾਖਲ। ਮੇਨ ਇਹਨਾਂ ਦਾ ਕਿਸੇ ਅ, ਪੁਰਾਣਾ ਪੈਸਿਆਂ ਦਾ ਲੈਣ ਦੇਣ ਤੋਂ ਹੀ ਰੰਜਿਸ਼ ਚੱਲਦੀ ਹੁੰਦੀ, ਤੇ ਜਿਹੜਾ ਕੱਲ੍ਹ ਇਹਨਾਂ ਜਿਹੜਾ ਜਗਮੀਤ ਸਿੰਘ ਸੀ, ਉਹਨੇ ਕਾਫੀ ਸਾਡੇ ਨਾਲ ਸਾਥੀ ਲੈ ਕੇ ਇਸ ਦੇ ਘਰ ਤੇ ਅਟੈਕ ਕੀਤਾ।
ਕੋਈ ਗ੍ਰਿਫਤਾਰੀ ਹੋਈ ਹੈ?
ਹਾਂ, ਹੁਣ ਇਸ ਦੇ ਵਿੱਚ ਜਿਹੜਾ ਦੇਖਣ ਵਾਲਾ ਜਗਮੀਤ ਸਿੰਘ ਜਿਹੜਾ ਉਹ ਅ, ਇਸ ਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ, ਉੱਥੇ ਪਹੁੰਚਿਆ ਸੀਗਾ ਘਰ ਦੇ ਵਿੱਚ, ਉਹ ਉੱਥੇ ਐਡਮਿਟਡ, ਤੇ ਅਸੀਂ ਉਹ ਬਾਈ ਨੇਮ ਸਾਡੇ ਮੁਕੱਦਮੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਬਾਕੀ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ। ਤੇ ਡਾਕਟਰ ਵੱਲੋਂ।